ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਲਕਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਬਲਵਿੰਦਰ ਸਿੰਘ ਬਿੱਲੇ ਉਹਨਾਂ ਕੋਲ ਆਪਾਂ ਆਏ ਹਾਂ, ਕੰਪੈਨ ਵਾਲਿਆਂ ਕੋਲ। ਅੱਜ ਤੁਹਾਨੂੰ ਆ ਤਿੰਨ ਗੱਭਣਾਂ ਗਾਵਾਂ, ਇੱਕ ਸੱਜਰ ਸੂਈ ਤੇ ਇੱਕ ਤੋਕੜ ਗੱਭਣ ਗਾਂ ਤੁਹਾਨੂੰ ਦਿਖਾਉਣੀ ਆ। ਸਾਰੀ ਵੈਰਾਈਟੀ ਤੁਹਾਨੂੰ ਦਿਖਾਵਾਂਗੇ ਤੇ ਬੜੇ ਨੋਰਮਲ ਜਿਹੇ ਰੇਟ ਹੀ, ਸਾਰੇ ਛੋਟੇ ਛੋਟੇ ਰੇਟ ਹੀ ਤੁਹਾਨੂੰ ਦਿਖਾਵਾਂਗੇ ਤੇ ਵੀਡੀਓ ਪੂਰੀ ਵੇਖਿਓ ਜਰੂਰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ ਵੀਰ ਜੀ।
ਤੇ ਜਾਇਜ਼ ਹੀ ਆ ਕੰਮ ਫਿਰ ਅੱਜ?
ਹਾਂਜੀ ਹਾਂਜੀ, ਜਾਇਜ਼ ਹੀ ਹੈ।
ਠੀਕ ਆ।
ਹਾਂਜੀ, ਠੰਡਾ ਮੌਸਮ ਤੇ ਠੰਡੇ ਰੇਟ ਕਰਤੇ ਅੱਜ, ਗਰਮ ਕੋਈ ਨਹੀਂ।
ਅੱਛਾ, ਆ ਪਹਿਲੇ ਪਹਿਲੇ ਫੋਨ ਤੇ ਜਾਣ ਵਾਲਾ ਕੰਮ ਕਰਨਾ ਕਿ
ਹਾਂਜੀ ਹਾਂਜੀ, ਅੱਜ ਵੀ ਸੇਲ ਹੀ ਹਿਸਾਬ ਨਾਲ।
ਅੱਜ ਸੱਜਰ ਗਾਂ ਤੋਕੜਾ ਤਾਂ ਵੀ ਘੱਟ ਰੇਟ 'ਚ।
ਹਾਂਜੀ ਹਾਂਜੀ, ਆਹ 25-26 ਕਿਲੋ ਵਾਲੀ ਗਾਂ ਜਿਹੜੀ ਦੇ ਦੇਣੀ ਅੱਜ 37,000 ਦੀ।
ਠੀਕ, ਚਲੋ ਨਾਮ ਦੱਸ ਦੇ।
ਇਹ ਅੱਜ ਦਾ ਰੇਟ ਹੋਏਗਾ, ਪਰ ਜੇ ਅੱਜ ਵੇਚ ਗਈ ਠੀਕ ਹੈ, ਨਹੀਂ ਤਾਂ ਅਗਲੀ ਵੀਡੀਓ ਤੇ ਹੋਰ ਰੇਟ ਕਰਾਂਗੇ।
ਠੀਕ ਹੈ, ਨਾਮ ਦੱਸ ਦਿਓ ਇੱਕ ਵਾਰੀ
ਨਾਮ ਬਲਵਿੰਦਰ ਸਿੰਘ, ਪਿੰਡ ਮਲਕਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ।
9551576000।
ਠੀਕ ਹੈ, ਤੇ ਸ਼ੁਰੂਆਤ ਫਿਰ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰ ਲਈਏ।
ਹਾਂਜੀ ਹਾਂਜੀ, ਇੱਥੋਂ ਕਰ ਲਓ।
ਕਿੰਨਾ ਕੁ ਲੈ ਜਾਊਗੀ ਟਾਈਮ ਅਜੇ?
ਇਹਨੇ ਵੀਰ ਜੀ 10 ਕੁ ਦਿਨ ਲੈ ਹੀ ਜਾਣੇ, 7-8 ਦਿਨ, ਹਫ਼ਤੇ ਦੇ ਕਰੀਬ।
ਤੇ ਚੰਗੀ ਭਰੂਗੀ ਹਨਾ ਇਹ?
ਹਾਂਜੀ ਹਾਂਜੀ, ਘਰ ਵਾਲੇ ਤਾਂ 25-26 ਕਿਲੋ ਆਂਦੇ ਸੀ, ਤੇ ਬਾਕੀ ਕੋਈ ਆਪਣੀ ਸਮਝ ਨਾ ਵੇਖ ਲੈ।
ਕਿੰਨਾ ਕੁ ਦੁੱਧ? ਅੱਛਾ, ਠੀਕ ਆ,
ਹਾਂਜੀ,
ਚਲੋ ਖੋਲੋ ਹਾਂ ਫਿਰ ਤੋਰੀਏ।
ਬਾਕੀ ਵੀਰ ਆਪੇ ਅੰਦਾਜ਼ਾ ਲਾ ਲੈਣ।
ਬਾਕੀ ਕੋਈ ਵੀਰ ਆਪਣੀ ਸਮਝਣਾ ਕੋਈ ਵੇਖ ਲੇ।
ਹਾਂਜੀ,
ਬਾਕੀ ਇਹ ਕਿ ਡੇਅਰੀਆਂ 'ਚ ਚੋਣ ਵਾਲੀ ਗਾਂ ਵਾ,
ਕੱਦ ਵੇਖੋ ਵੀਰ ਜੀ।
ਸੰਘਣੇ ਦੁੱਧ ਵਾਲੀ ਆ ਤੇ ਗਰਮੀ ਝੱਲਣ ਵਾਲੀ ਆ। ਕੱਦ ਕਾਠ ਦੀ ਚੰਗੀ ਉੱਚੀ ਆ। ਇਹ ਆ ਵੀ ਥੱਲਿਓਂ ਚੰਗੀ ਭਰੂਗੀ। ਆ ਜਾਓ, ਲੈ ਆਓ, ਲੈ ਜਾਓ, ਲੈ ਜਾਓ।
ਆਹ ਵੇਖੋ,
ਹੈ ਕੀ ਠੰਡੀ ਧੀਰੀ ਆ ਜਿਹੜੀ, ਤੇ ਸਾਰਾ ਹਵਾਨਾ ਭਰਨਾ ਦਿਖਾ ਦਿਓ।
ਧਾਰਾ ਮਾਰ ਦਈਏ।
ਗੱਭਣ ਹੀ ਭਾਵੇਂ ਇਸ ਤਰ੍ਹਾਂ ਹੀ ਪਾਸ ਕਰ ਲਓ। ਹਾਂ, ਦੇਖ ਸਕਦੇ ਅਗਲੇ ਪਿਛਲੇ ਥਣਾਂ ਦਾ ਬਿਲਕੁਲ ਸਾਫ਼ ਧਾਰਿਆ, ਕੋਈ ਭੂਰ ਛਿੱਟਾ ਨਹੀਂ ਹੈ। ਠੀਕ ਹੈ ਜੀ, ਤੇ ਕਿੰਨਾ ਕੁ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਤੇ ਵੀਰ ਜੀ ਅੱਜ ਮੁਫਤ ਹੀ ਦੇ ਦੇਣੀ ਆ।
ਅੱਛਾ।
ਹਾਂਜੀ, ਜਿਹੜਾ ਕੋਈ ਸਾਂਭ ਲਏਗਾ ਬੇਸ਼ੱਕ ਭਾਵੇਂ ਕਮਾਈ ਕਰ ਲੇ ਕੋਈ 10 ਦਿਨ ਠਹਿਰ ਕੇ, ਤੁਹਾਨੂੰ ਪਤਾ ਜਦੋਂ ਤਿਆਰ ਹੋ ਗਈ।
ਠੀਕ ਆ। ਹਾਂਜੀ ਹਾਂਜੀ।
ਇਹੋ ਜਿਹੀਆਂ 65 70 ਤੋਂ ਘੱਟ ਆਉਂਦੀ ਨਹੀਂ ਗਾਂ 25 26 ਕਿਲੋ ਵਾਲੀ।
ਹਾਂਜੀ ਹਾਂਜੀ।
ਪਰ ਆਪਾਂ 25 26 ਕਿਲੋ ਨਹੀਂ ਕਹਿੰਦੇ, ਆਪਣਾ ਕੋਈ ਅੰਦਾਜ਼ਾ ਲਾ ਲਿਆ, ਸਾਨੂੰ ਨਹੀਂ ਪਤਾ ਨੇ 15 ਦਿਨਾਂ 20 ਦਿਨਾਂ ਗੱਭਣ ਗਾਂ ਆ।
ਠੀਕ ਆ।
ਪਰ ਘਰ ਵਾਲਿਆਂ ਦੇ ਕਹਿਣ ਮੁਤਾਬਕ 25 26 ਕਿਲੋ ਗਾਂ ਦੁੱਧ ਭਰਦੀ ਰਹੀ ਹੈ।
ਠੀਕ ਆ।
ਹਾਂਜੀ।
ਤੇ ਜੱਸ ਨੂੰ ਕਿੰਨੇ ਦੀ ਆ?
45,000 ਦੀ।
45,000 ਦੀ। ਅਜੇ ਹੁਣੇ ਤੇ ਤੁਸੀਂ ਪਹਿਲਾਂ ਘੱਟ ਕਹਿੰਦੇ, ਹੁਣ ਵਧਾਤਾ।
37,000 ਦੀ ਜੈਸ ਨੂੰ ਹੋਰ ਤੋਂ ਛੋੜ ਕਰਾਂਗੇ ਆਪਣੀ ਮਰਜ਼ੀ ਨਾਲ।
ਅੱਛਾ, 37,000 ਦੀ ਦੇ ਦੇਣੀ ਆ।
ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਇੱਕ ਆਹ ਜਰਸੀ ਆ।
ਪਰ ਆਉਂਦੀ ਨਹੀਂ ਵੀਰ ਜੀ, ਆ ਵੇਖੋ ਤੁਸੀਂ।
ਬਾਕੀ ਇਹ ਆ ਵੀ ਕੱਦ ਕਾਠ ਚੰਗਾ ਉੱਚਾ ਵਾ, ਸੋਹਣੀ ਆ, ਚਲੋ ਥੱਲਿਆਂ ਵੀ ਚੰਗੀ ਭਰਨੀ ਆ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ ਜਰਸੀ। ਤੋਰੋ ਫਿਰ ਇਹਨਾਂ ਨੂੰ। ਇਹ ਕਿੰਨਾ ਕੁ ਲੈ ਜੂ ਟਾਈਮ?
ਇਹ ਵੀ ਹਫ਼ਤੇ ਦੇ ਕਰੀਬ 10 ਕੁ ਦਿਨ ਲੈ ਜਾਣੇ ਨੇ।
ਤੇ ਇਹ ਕਿੰਨਾ ਕੁ ਦੁੱਧ ਵਾਲੀ ਆ?
ਇਹ ਵੀ 12 13 ਕਿਲੋ ਭਰੀ ਜਾਓ ਵੀਰ ਜੀ।
ਠੀਕ ਹੈ, 12 13 ਦੇ ਲਾਗੇ ਵੀ ਕਹਿੰਦੇ ਕਿ ਚਵਾ ਦੂਗੀ।
ਇਹ ਕੀ ਓਏ,
ਆ ਜਾਓ, ਲੈ ਆਓ।
ਆਹ ਠੰਡੀ ਸੀ।
ਬਾਕੀ ਹੈਗੀ ਇਹ ਵੀ ਠੰਡੀ ਧੀਰੀ ਆ ਜਿਹੜੀ।
ਇਹ ਛੋਟੀ ਨਹੀਂ ਜਰਸੀ ਵੀਰ ਜੀ, ਵੱਡੀ ਆ ਵੇਖੋ।
ਹਾਂਜੀ, ਜਰਸੀਆਂ ਦੇ ਹਿਸਾਬ ਨਾਲ ਚਲੋ ਕੱਦ ਕਾਠ ਚੰਗਾ ਵਾ।
ਹਾਂਜੀ
ਤੇ ਇਹਦਾ ਫਿਰ ਕਿੰਨਾ ਮੁੱਲ ਰੱਖੀਏ ਆਪਾਂ?
ਵੀਰ ਜੀ, ਦੇਖੋ ਜੇ 10 ਦਿਨ ਸਾਂਭਣੀ ਪੈਣੀ ਹੈ, 7-8 ਦਿਨ ਹਫ਼ਤਾ, ਉਸ ਹਿਸਾਬ ਨਾਲ ਸਾਂਭ ਸਾਈਡ ਦੇਣੀ।
ਹਾਂਜੀ
ਗਾਂ ਤਾਂ 35,000 ਦਾ ਹੱਕ ਰੱਖਦੀ ਹੈ, 30,000 ਦੀ ਨਾ ਦੇ ਦਈਏ।
ਹਾਂਜੀ। 30,000 ਦੀ।
ਹਾਂਜੀ।
ਜੈਸ ਨੋ ਕਰੀਏ ਬਿਲਕੁਲ।
26,000 ਦੀ।
26,000 ਦੀ।
ਹਾਂਜੀ, ਹੋਰ ਤੋਂ ਕਰ ਦਾਂਗੇ।
ਬਾਕੀ ਛੋਟ ਛਾੜ ਮੌਕੇ ਤੇ ਹੋਰ ਕਰ ਦੋਗੇ।
ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ
ਬਾਕੀ ਐ ਠੰਡੀ ਸੀ ਆ, ਕੋਈ ਚੱਕਰ ਨਹੀਂ। ਪਹਿਲਾਂ ਢਿੱਲਾ ਢਿੱਲਾ ਬੜੀ ਆ।
ਹੈਗੀ ਠੰਡੀ ਧੀਰੀ ਆ ਜਿਹੜੀ। ਠੀਕ ਹੈ। ਤੇ ਹੁਣ ਜਿਹੜੀ ਆਹ ਵਾਲੀ ਗਾਂ ਜੀ, ਇਹਦਾ ਸੂਆ ਕਿੰਨਵਾਂ ਜੇ?
ਪਹਿਲਾ ਸੂਆ ਜੀ।
ਅੱਛਾ, ਇਹਦਾ ਪਹਿਲਾ ਸੂਆ ਜੇ।
ਹਾਂਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
14 15 ਲੀਟਰ ਭਰੀ ਜਾਊ ਵੀਰ ਜੀ।
ਤੋਰ ਦਿਓ ਇੱਕ ਵਾਰੀ ਫਿਰ ਇਹਨਾਂ ਨੂੰ।
ਸਹੀ ਗੱਲ।
ਠੀਕ ਹੈਗੀ, ਠੰਡੀ ਧੀਰੀ ਆ ਉਤਰਾ। ਇਹ ਆ ਕਿ ਇਹਦੇ ਸਿੰਗ ਨਹੀਂ ਦਿਖਾਏ ਕਿਸੇ ਨੇ।
ਵੈੜ ਚੰਗੀ ਵੀਰ ਜੀ ਬਾਕੀ।
ਬਾਕੀ ਇਹ ਵੀ ਥਣ ਵੀ ਚੰਗਾ ਵਾ, ਥਣ ਹੁਣ ਤੋਂ ਹੀ ਹੱਥ ਚ ਆਉਣ ਵਾਲਾ ਵਾ।
ਅੱਜ ਲੈ ਆਓ।
ਹਾਂ ਨਾ ਵੀਰ ਜੀ, ਇੱਕ ਮਾੜਾ ਜਿਹਾ ਦਿਖਾ ਦਈਏ, ਮਾੜਾ ਜਿਹਾ ਪੈਰ ਦੱਬਦੀ ਕਿਤੇ ਕਿਤੇ। ਆ ਵੇਖੋ।
ਹਾਂਜੀ।
ਚੁੰਝ ਜੀ ਮਾੜੀ ਜੀ ਅਗਲੇ ਬੰਨੇ ਗੱਡੀ ਚਲਾਉਣ ਲੱਗਾ ਭੁਰੀ ਮਾੜੀ ਜੀ, ਆ ਵੇਖੋ। ਉਹਦੇ ਕਰਕੇ ਮਾੜਾ ਜਿਹਾ ਪੈਰ ਦਬਾਉਂਦੀ ਆ, ਵੇਖੋ।
ਠੀਕ ਹੈ। ਠੀਕ ਹੈ।
ਹਾਂਜੀ, ਮੁੜ ਕੇ ਕੋਈ ਵੀਰ ਆਖੇ ਨਾ ਮਤਲਬ ਹੁੰਦੀ ਹੈ। ਕਿਤੇ ਇੱਕ ਤਾਂ ਹੀ ਕਰਦੀ ਮਾੜਾ ਮੋਟਾ ਜਿਹਾ।
ਹਾਂਜੀ। ਬਾਕੀ ਸੂਣ ਤੱਕ ਇਹ ਵੀ ਚੰਗੀ ਭਰ ਜਾਣੀ ਹੈ।
ਆਹ ਵੇਖੋ, ਠੰਡੀ ਸੀਲ ਵੇਖੋ।
ਇਹ ਵੀ ਠੰਡੀ ਧੀਰੀ ਆ ਉਸ ਤਰ੍ਹਾਂ ਜਿਹੜੀ, ਇਸ ਤਰ੍ਹਾਂ ਹੀ ਭਾਵੇਂ ਧਾਰਾਂ ਮਾਰ ਦੋ ਇਹਦੀਆਂ ਵੀ।
ਅੱਗੇ ਮਾਰੀਏ।
ਥੋੜਾ ਜਿਹਾ ਕਰਦੀ ਆ ਬਸ।
ਨਹੀਂ ਦੱਬਦੀ ਵੀਰ ਜੀ, ਮਾੜਾ ਮੋਟਾ ਤੁਹਾਨੂੰ ਪਤਾ ਪਹਿਲਾਂ ਨੇ।
ਪਹਿਲਾਂ ਨੇ। ਬਾਕੀ ਇਹ ਆ ਵੀ ਔਲ ਦਾ ਤੇ ਲੱਤ ਮਾਰਨ ਦਾ ਵੱਖਰਾ ਪਤਾ ਲੱਗ ਜਾਂਦਾ ਵਾ।
ਹਾਂਜੀ ਹਾਂਜੀ, ਕੋਈ ਗੱਲਬਾਤ ਨਹੀਂ, ਜਿੱਦਾਂ ਮਰਜ਼ੀ ਧਾਰਾ ਮਾਰੋ।
ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ?
ਮੁੱਲ ਤਾਂ ਵੀਰ ਜੀ ਜੇ ਇਹਦਾ ਸਿੰਗ ਸੁੰਗ ਨਾ ਹੁੰਦੇ ਫਿਰ ਤਾਂ 45,000 ਦੀ।
ਹਾਂਜੀ। ਹਾਂਜੀ।
ਤੁਹਾਨੂੰ ਪਤਾ 45,000 ਦਾ ਹੱਕ ਇਹਦਾ।
ਹਾਂਜੀ।
32,000 ਦੀ ਨਾ ਦੇ ਦਈਏ।
32,000 ਦੀ। ਕਿ ਵਿੱਚੋਂ ਕਰ ਦੋਗੇ ਮਾਣ ਤਾਨ?
ਹਾਂਜੀ, 28,000 ਦੀ ਜੈਸ ਨਾ।
28,000 ਦੀ।
ਹਾਂਜੀ, ਕੋਈ ਨਹੀਂ ਕਰ ਦਾਂਗੇ, ਵੀਰ ਕੋਈ ਫੋਨ ਲਾਵੇ, ਪਤਾ ਨਹੀਂ ਦੇਈ ਕਿੱਥੇ ਦੇਣੀ ਆ।
ਚਲੋ ਮੌਕੇ ਤੇ ਛੋਟ ਛਾਟ ਹੋਰ ਕਰ ਦੋਗੇ। ਅੱਛਾ। ਠੀਕ ਹੈ, ਖੁੱਲਾ ਮਾਨਤਾਨ ਹੋ ਜਾਊਗਾ ਕਿ।
ਹਾਂਜੀ
ਹੁਣ ਇੱਕ ਆ ਤੋਕੜ ਗੱਭਣ ਜੇ, ਇਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਹਾਂਜੀ, ਇਹ ਵੀਰ ਜੀ 2 ਮਹੀਨੇ ਰਹਿੰਦੇ ਨੇ ਸੂਣ ਚ। ਹਾਂਜੀ, ਦੁੱਧ ਦਿੰਦੀ ਕਿਲੋ 2 ਕਿਲੋ, ਮਤਲਬ ਥਣ ਪਾਸ, ਥਣ ਪਾਸ ਹੋ ਜਾਣਗੇ।
ਅੱਛਾ, ਦੁੱਧ ਦਿੰਦੀ ਕਿ ਨਹੀਂ? ਤੋਰੋ ਫਿਰ ਇਹਨਾਂ ਨੂੰ।
ਹਾਂ, ਇਹ ਵੀ ਠੰਡੀ ਸੀਲ ਬੜੀ।
ਠੀਕ ਹੈ, ਚਲੋ ਫਿਰ ਤੋਰ ਦਿਓ ਇਹਨਾਂ ਨੂੰ। 7 ਮਹੀਨਿਆਂ ਦੀ ਗੱਭਣ ਆ ਜਿਹੜੀ ਇਹ।
ਹੁਣ ਤੁਹਾਨੂੰ ਪਤਾ 2-4 ਦਿਨ ਦੇ ਦੋ, 2-2 ਕਿਲੋ ਹੋਰ ਕੀ ਦੇਣਾ ਇਹਨੇ।
ਬਾਕੀ ਜਿਹੜੀ ਇਸ ਤਰ੍ਹਾਂ ਕੋਈ ਗੱਭਣ ਹੁੰਦੀ ਆ, ਜਾਂਦਿਆਂ ਚੈੱਕ ਕਰਵਾ ਲਿਆ ਕਰੋ ਜਾਂ ਇੱਥੋਂ ਹੀ ਚੈੱਕ ਕਰਵਾ ਕੇ ਖੜਿਆ ਕਰੋ, ਫਿਰ ਪ੍ਰੋਪਰ ਦਿਨਾਂ ਦਾ ਪਤਾ ਲੱਗ ਜਾਂਦਾ ਵਾ, ਕੋਈ ਵੀਰ ਫਿਰ ਉਸ ਹਿਸਾਬ ਨਾਲ ਸੇਵਾ ਕਰਦਾ।
ਸੱਤਾਂ ਤੋਂ ਤਾਂ ਹੋਊਗੀ, ਇਹ ਗਰੰਟੀ ਆ।
ਠੀਕ ਆ, ਅੱਜ ਲੈ ਆਓ ਫਿਰ।
ਹਾਂਜੀ, ਹਾਂ ਵੇਖੋ, ਬਾਕੀ ਇਹਨੇ ਸੱਜਣ ਨੇ ਦੁੱਧ ਚੰਗਾ ਚਵਾਇਆ, 15-16 ਲੀਟਰ ਘਰ ਵਾਲਿਆਂ ਦੇ ਚੋਇਆ ਇਹ।
ਠੀਕ ਆ।
ਹਾਂਜੀ,
ਤੇ ਇਹਦਾ ਮੁੱਲ ਫਿਰ?
ਮੁੱਲ ਕਰੀਏ ਭਾਵੇਂ 25 ਭਾਵੇਂ 22, ਜੈਸ ਨਾ 20।
ਹਾਂਜੀ। ਅੱਛਾ, ਇਹਦਾ 20,000 ਛੋਟ ਛਾਟ।
ਹਾਂਜੀ, ਹੋਰ ਚ ਛੋੜ ਕਰ ਦਾਂਗੇ ਯਾਰ 19,000 ਦੀ।
ਠੀਕ ਆ, 19,000 ਦੀ। ਤੇ ਇੱਕ ਆਹ ਆ ਗਈ ਜੀ ਹੁਣ।
ਛੋਟਾ ਹੀ ਕੱਦ ਆ, ਬਹੁਤਾ ਵੱਡਾ ਕੱਦ ਨਹੀਂ ਆ।
4-5 ਦਿਨ ਹੋਏ ਵੀਰ ਜੀ ਸੂਈ ਨੂੰ।
ਠੀਕ ਆ।
ਤੇ 7 ਕਿਲੋ ਬੋਲਾ ਹੋ ਗਿਆ ਇਹਦੇ ਥੱਲੇ। ਦੁੱਧ ਮੰਨ ਲਏ, ਬੋਲਾ ਮੰਨ ਲਏ ਕੋਈ।
7 ਕਿਲੋ ਹੈਗਾ ਜੀ ਪੱਕਾ?
ਹਾਂਜੀ ਹਾਂਜੀ। ਕੋਈ ਆਪਣੀ ਵੱਧ ਸਕਦੀ ਆ, ਆਪਣੀ ਕੋਈ ਮਤਲਬ ਤਸੱਲੀ ਕਰ ਸਕਦਾ ਵਾ, ਜਿਹੜੀ ਗੱਭਣ ਹੈ ਪਾਸ ਕਰ ਲਏ, ਸੂਈ ਨੂੰ ਚੋ ਸਕਦਾ।
ਅਜੇ ਤਾਂ ਦੁੱਧ ਵੱਧ ਵੀ ਸਕਦੀ ਹੋਰ। ਠੀਕ ਹੈ। ਕਿੰਨਾ ਕੁ ਕਰੀ ਜਾਊਗੀ ਦੁੱਧ?
ਦੁੱਧ ਵੇਖੋ ਜੀ ਸੇਵਾ ਤੇ ਆ, ਜੇ 9-10 ਕਿਲੋ ਭਾਵੇਂ ਕਰ ਹੋਵੇ।
ਅੱਛਾ। ਠੀਕ ਆ। ਚਲੋ ਬਾਕੀ ਚਲੋ ਜੇ ਇੰਨਾ ਵੀ ਦੇਈ ਜਾਵੇ ਏਡੇ ਕੱਦ ਵਜੂਦ ਚ ਤੇ ਚਲੋ ਬੜਾ ਵਾ।
ਗੱਲ ਸੇਵਾ ਦੀ ਆ। ਹਾਂਜੀ, ਪਰ ਭਾਅ ਵੀਰ ਜੀ ਇੰਨਾ ਬਿਲਕੁਲ ਜਾਇਜ਼,
ਅੱਛਾ, ਰੇਟ ਦੇ ਹਿਸਾਬ ਨਾਲ ਤੇ ਚਲੋ ਉਹਨਾਂ ਵੀ ਠੀਕ ਆ ਦੁੱਧ।
ਮੁੱਲ ਬਿਲਕੁਲ ਜਾਇਜ਼ ਅੱਜ।
ਬਾਕੀ ਹੈਗੀ ਆ ਵੀ ਸੱਚਰ ਆ, ਅਜੇ ਸਾਰਾ ਸੂਆ ਦੁੱਧ ਦੇਣਾ ਜੀ ਇਹਨੇ। ਨਾਲੇ ਇਹ ਆ ਵੀ ਚਲੋ ਘਰ ਦਾ ਚਾਹ ਪਾਣੀ ਦਾ ਕਿਸੇ ਦਾ ਸਰੀ ਜਾਊਗਾ।
ਬੰਦ ਅੰਦਰ।
ਕੱਦ ਬਹੁਤਾ ਉੱਚਾ ਨਹੀਂ ਆ, ਛੋਟਾ ਕੱਦ ਹੀ ਆ, ਜਿਹੜਾ ਕੋਈ ਵੀਰ ਉਸ ਹਿਸਾਬ ਨਾਲ ਸਮਝ ਕੇ ਆਵੇ।
ਉਹ ਜਵਾਕ ਵਿਖਾ ਦੇ।
ਤੇ ਆਹ ਬੱਚਾ ਜੇ ਇਹਦਾ। ਤੇ
ਵੀਰ ਜੀ ਇੱਕ ਹੋਰ ਗੱਲ ਆ, ਇਹ ਮਾੜੇ ਮਾੜੇ ਜਿਹੇ ਥਣ ਮਤਲਬ ਜਵਾਕ ਨੇ ਚੁੱਕੇ ਆ, ਮਾੜਾ ਮੋਟਾ ਔਲ ਜੀ ਕਰਦੀ, ਮਾੜੀ ਮੋਟੀ ਜੀ ਕਰੇ ਕਰੇ ਵੀ ਨਾ, ਕਿਉਂਕਿ ਸਾਡਾ ਦੱਸਣ ਦਾ ਫਰਜ਼ ਬਣਦਾ, ਮੁੜ ਕੇ ਕੋਈ ਫੋਨ ਕਰੇ ਉਹ ਗਲਤ ਗੱਲ ਹੈ।
ਹਾਂਜੀ। ਅੱਛਾ। ਅੱਛਾ। ਤੇ ਇਹਦਾ ਮੁੱਲ?
ਤੇ ਮਾੜੀ ਮੋਟੀ ਹਿਲਦੀ ਆ ਕਿਤੇ ਕਿਤੇ, ਛੱਡ ਨਹੀਂ ਮਾਰਦੀ।
ਠੀਕ ਆ।
ਮੁੱਲ ਇਹਦਾ 15 ਭਾਵੇਂ 16 ਕਰੀਏ, ਯੈਸ ਨੋ 13,000 ਦੀ।
ਜੱਸ ਨੂੰ 13।
ਹਾਂਜੀ,
ਠੀਕ ਆ। ਤੇ ਠੀਕ ਆ ਫਿਰ, ਹੋਰ ਕੁਛ ਕਹਿਣਾ?
ਬਸ ਵੀਰ ਜੀ ਬਹੁਤ ਬਹੁਤ ਧੰਨਵਾਦ।
ਠੀਕ ਹੈ ਵੀਰ ਜੀ। ਬਾਕੀ ਕੋਈ ਵੀਰ ਆਪਣੀ ਸਮਝਣਾ, ਆਪਣੀ ਇੱਥੇ ਆ ਕੇ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਖੜੇ, ਤੇ ਗੱਭਣਾਂ ਆਪਣੀਆਂ ਪਾਸ ਕਰਕੇ ਲੈ ਜੇ, ਤੇ ਸੂਈਆਂ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਲੈ ਜੇ ਜੀ।
ਉਹਦੇ ਥਾਂ ਦੇ ਖਾਣੇ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।